ABP Sanjha, ਤੁਹਾਨੂੰ ਰੱਖੇ ਅੱਗੇ।
ਉਹਨਾਂ ਨੇ ਸਾਡੇ ਬੈਗ ਵੀ ਫੋਲੇ, ਬੂਟ ਵੀ ਲਵਾਏ ਤੇ ਪੈਸੇ ਨਹੀਂ ਲੱਭੇ।
ਤਿੰਨ ਵਜੇ ਤੱਕ ਕੀਤਾ?
ਤਿੰਨ ਵਾਰੀ ਨੰਗਿਆਂ ਕੀਤਾ। ਤੇ ਉਹਨਾਂ ਦੇ ਪੈਸੇ ਗਵਾਚੇ ਸੀ, ਉਹਨਾਂ ਨੇ ਸਾਡੇ ਕੱਪੜੇ ਵੀ ਲਵਾਏ ਤਾਂ ਸਾਰੀ ਤਲਾਸ਼ੀ ਕੀਤੀ, ਸਾਡੇ ਨਾਲ ਬੁਰਾ ਵਿਵਹਾਰ ਕੀਤਾ।
ਸਿਰਫ 500 ਰੁਪਏ ਲਈ Gurdaspur ਦੇ ਪਿੰਡ ਮੰਡਿਆਲਾ ਦੇ ਸਰਕਾਰੀ ਸਕੂਲ 'ਚ 7ਵੀਂ ਜਮਾਤ ਦੀਆਂ ਕੁੜੀਆਂ ਨਾਲ ਵਾਪਰੀ ਇਹ ਘਟਨਾ। ਇਹ ਹਰਕਤ ਕੀਤੀ ਜ਼ਿੰਦਗੀ ਦੀ ਸੇਧ ਦੇਣ ਵਾਲੀ ਉਹਨਾਂ ਦੀ ਹੀ ਮਹਿਲਾ ਟੀਚਰ ਨੇ। ਸਕੂਲ ਦੀ ਅਧਿਆਪਕਾ ਹਰਜੀਤ ਕੌਰ ਤੇ ਗੰਭੀਰ ਇਲਜ਼ਾਮ ਲੱਗਿਆ 500 ਰੁਪਏ ਗੁੰਮ ਹੋ ਜਾਣ ਤੇ 6 ਕੁੜੀਆਂ ਦੇ ਕੱਪੜੇ ਲੁਹਾ ਕੇ ਤਲਾਸ਼ੀ ਲੈਣ ਦਾ, ਉਹ ਵੀ ਇੱਕ ਵਾਰ ਨਹੀਂ, ਤਿੰਨ ਤਿੰਨ ਵਾਰ। ਪੈਸੇ ਨਾ ਮਿਲਣ ਤੇ ਵਿਦਿਆਰਥਣਾਂ ਨੂੰ ਜੁਰਮਾਨਾ ਵੀ ਲਾਉਣ ਲਈ ਕਿਹਾ ਗਿਆ। ਵਿੱਦਿਆ ਦੇ ਮੰਦਰ ਵਿੱਚ ਇਸ ਸ਼ਰਮਨਾਕ ਹਰਕਤ ਤੋਂ ਬਾਅਦ ਕੁੜੀਆਂ ਦੇ ਮਾਪੇ ਸਕੂਲ ਪਹੁੰਚੇ ਤਾਂ ਮੁਲਜ਼ਮ ਟੀਚਰ ਨੇ ਆਪਣੇ ਰਸੂਖ ਦਾ ਹਵਾਲਾ ਦੇ ਕੇ ਧਮਕੀ ਦਿੱਤੀ।
ਤੇ ਜਦੋਂ ਅਸੀਂ ਜਾ ਕੇ ਤੇ ਸਕੂਲ ਲੱਗਾ, ਅਸੀਂ ਜਾ ਕੇ ਪੁੱਛਿਆ ਮੈਡਮ ਨੂੰ ਕਿ ਮੈਡਮ, ਤੁਸੀਂ ਇਹ ਕਿਉਂ ਕੀਤਾ? ਕਹਿੰਦੇ ਮੇਰੇ 500 ਰੁਪਏ ਗਵਾਚੇ ਆ, ਮੈਂ ਕੱਪੜੇ ਉਤਾਰ ਕੇ ਇਹਨਾਂ ਦੀ ਤਲਾਸ਼ੀ ਕੀਤੀ ਆ। ਤੇ ਅਸੀਂ ਆਖਿਆ ਕਿਉਂ, ਇਹ ਤੁਸੀਂ ਗਲਤ ਕੀਤਾ ਹੈ? ਤੇ ਮੈਡਮ ਅੱਗੇ ਕਹਿੰਦੇ ਕਿ ਤੁਸੀਂ ਜੋ ਕਰਨਾ ਹੈ ਕਰ ਲਓ, ਮੇਰਾ ਇੱਕ ਭਰਾ ਐਸਐਸਪੀ ਹੈ, ਭਰਜਾਈ ਮੇਰੀ ਵੀ ਉੱਚ ਅਫਸਰ ਹੈ ਤੇ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਜੋ ਵੀ ਤੁਸੀਂ ਕਰਨਾ।
ਕਲਾਸ 'ਚ ਹੋਰ ਕਿੰਨੇ ਬੱਚੇ?
ਤੇ ਜੇ ਮੁੜ ਕੇ ਆਪਾਂ ਗਏ ਤੇ ਅੱਗੇ ਉਹ ਕਹਿੰਦੀ ਜੋ ਵੀ ਤੁਹਾਡੇ ਕੋਲ ਹੁੰਦਾ ਕਰ ਲਓ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਵੀ ਮੈਡਮ ਨੂੰ ਜੋ ਵੀ ਹੋ ਸਕੇ ਕਰ ਸਕਦੇ ਹਾਂ, ਸਜ਼ਾ ਹੋ ਸਕਦੀ।
ਪੀੜਤ ਕੁੜੀਆਂ ਦੇ ਮਾਪਿਆਂ ਨੇ ਜ਼ਿਲ੍ਹਾ ਬਟਾਲਾ ਦੇ ਥਾਣਾ ਘੁੰਮਣ ਵਿੱਚ ਆਰੋਪੀ ਟੀਚਰ ਖਿਲਾਫ ਮਾਮਲਾ ਦਰਜ ਕਰਵਾ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਨੇ ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਕੀਤੀ।
ਸਟੇਸ਼ਨ ਦੇ ਪਰਚਾ ਦਰਜ ਕਰ ਦਿੱਤਾ ਤੇ ਹੁਣ ਦੌਰਾਨੇ ਤਫਤੀਸ਼ ਜੋ ਵੀ ਸਾਹਮਣੇ ਆਏਗਾ।
ਕੀ ਕੀ ਧਾਰਾਵਾਂ ਨੇ ਇਹਦੇ ਵਿੱਚ?
ਉਹਦੇ ਵਿੱਚ 354, 506 IPC ਤੇ ਨਾਲ SC ST act ਲਗਾ।
ਕੋਈ ਇਹ 'ਚ ਕੋਈ ਗ੍ਰਿਫਤਾਰੀ ਕੀਤੀ ਗਈ ਜਾਂ?
ਨਹੀਂ, ਹਜੇ ਕੋਈ ਨਹੀਂ, ਕਿਉਂਕਿ ਇਹਦੀ ਹੁਣ ਸਾਰੇ ਕੇਸ ਦੀ ਤਫਤੀਸ਼ ਜਿਹੜੀ ਆ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਕਰਨਗੇ। ਉਹਦੇ ਵਿੱਚ ਜੋ ਵੀ ਸਾਹਮਣੇ ਤੱਥ ਹੋਣਗੇ, ਉਹ ਤੋਂ ਬਾਅਦ ਫਿਰ ਅਰੈਸਟ ਪਾਈ ਜਾਵੇਗੀ।
ABP Sanjha, ਤੁਹਾਨੂੰ ਰੱਖੇ ਅੱਗੇ।